ਹੋਰ ਫਿਰ ਵੱਡੇ ਵੀਰ, ਠੀਕ ਠਾਕ?
ਵਧੀਆ ਵਧੀਆ, ਤੂੰ ਸੁਣਾ ਕਿੱਦਾਂ?
ਬਸ ਵਧੀਆ, ਕਿਵੇਂ ਫਸਲ ਠੀਕ ਹੈਗੀ?
ਹਾਂ, ਹਾਲੇ ਤੱਕ ਤਾਂ ਠੀਕ ਆ, ਮਤਲਬ ਕਿ ਲਾਲੀ ਫੜੀ ਜਾਂਦੀਆਂ ਕਣਕਾਂ। ਹੋਰ ਕੀ ਹਾਲ ਚਾਲ ਹੈ?
ਵਧੀਆ ਵਧੀਆ ਵੱਡੇ ਵੀਰ, ਤੂੰ ਸੁਣਾ, ਠੀਕ ਠਾਕ ਆ?
ਹਾਂ, ਪਰਿਵਾਰ ਸਭ ਠੀਕ ਠਾਕ?
ਹਾਂ, ਚੜ੍ਹਦੀ ਕਲਾ, ਕਿਰਪਾ।
ਬਹੁਤ ਦਿਨਾਂ ਬਾਅਦ ਮਿਲਿਆ ਅੱਜ।
ਬਸ ਐਵੇਂ ਕੰਮਾਂ ਧੰਦਿਆਂ 'ਚ ਬਿਜੀ ਹਾਂ, ਕਰਨਾ ਕਰਾਉਣਾ ਕੀ ਆ, ਉਹ ਮਸ਼ੀਨਾਂ ਦੀ ਰਿਪੇਅਰਾਂ ਪੂਰਾ ਚੱਲਦੀਆਂ ਪਈਆਂ ਸੀ।
ਅੱਛਾ।
ਮੁੰਡੇ ਲੱਗੇ ਰਿਪੇਅਰ ਕਰਨ।
ਹੋ ਗਈ ਰਿਪੇਅਰ?
ਆ ਚੱਲੀ ਜਾਂਦੀ ਬਸ।
ਕਣਕ ਵੀ ਆ ਗਈ ਬਸ ਹੁਣ 5-4 ਦਿਨ ਆ।
ਬਸ ਦਿਨ ਚੱਲਣ ਡਏ ਆ, ਬਸ ਆ 5-4 ਦਿਨ ਵੱਧ ਤੋਂ ਵੱਧ ਵਿਸਾਖੀ ਤੱਕ ਤਕਰੀਬਨ ਕਣਕਾਂ ਆ ਜਾਣੀਆਂ ਨੇ।
ਹਾਂ, ਵਿਸਾਖੀ ਤੱਕ ਵਧੀਆ ਆ ਜਾਣੀ।
ਹਾਂਜੀ, ਹਾਂਜੀ, ਹਾਂਜੀ।
ਚਲੋ ਵਧੀਆ, ਟਾਈਮ ਨਾਲ ਕੰਮ ਨਿਬੜ ਜੂ, ਵਧੀਆ।
ਹੋਰ, ਹੋਰ, ਹੋਰ।
ਮਾਲਕ ਮੌਕਾ ਦੇਵੇ, ਚੰਗੀ ਗੱਲ ਹੀ ਆ।
ਐਤਕੀ ਵੈਸੇ ਝੋਨੇ ਦੀ ਡੇਢ ਵੀ 1 ਜੂਨ ਦੇ ਦਿੱਤੀ ਆ ਸਰਕਾਰ ਨੇ।
ਹਾਂ।
ਚੱਲ ਵਧੀਆ, ਉਹ ਵੀ ਫਾਇਦਾ ਹੋਇਆ।
ਅੱਗੇ ਲੇਟ ਹੁੰਦਾ ਸੀ, ਵੈਰਾਈਟੀਆਂ ਫਿਰ ਉਸ ਹਿਸਾਬ ਦੀਆਂ ਨਾ। ਹੋਰ ਕੋਈ ਨਵੀਂ ਤਾਜ਼ੀ?
ਬਸ ਕਾਹਦੀ ਨਵੀਂ ਤਾਜ਼ੀ ਯਾਰ, ਇੱਕ ਨਾ ਸਮਾਨ ਹੈ ਆਪਣਾ ਨਾ, ਜਾਂ ਹਵੇਲੀ ਚੋਂ ਕਦੀ ਉਹ ਆਪਣਾ ਹੈਗਾ ਵੈਲਡਿੰਗ ਸੈੱਟ ਜਾਂ ਕਦੀ ਉਹ ਚੋਰੀ ਹੋ ਗਿਆ, ਕਦੀ ਕੋਈ ਬਲੇਡ ਚੋਰੀ ਹੋ ਗਏ, ਕੁਛ ਨਾ ਕੋਈ ਯਾਰ ਡੇਲੀ ਚੋਰੀ ਹੋ ਜਾਂਦਾ, ਪਤਾ ਨਹੀਂ ਕੀ ਚੱਕਰ ਹੈ।
ਉਹ ਕੌਣ ਕਰਕੇ ਲੈ ਜਾਂਦਾ?
ਬੰਦੇ ਤਾਂ ਆਪਣੇ ਆ, ਬਾਹਰੋਂ ਬੰਦੇ ਥੋੜ੍ਹਾ ਆਉਣੇ ਆ।
ਤੁਹਾਡੇ ਆਪਦੇ ਹੀ ਆ ਜਿਹੜੇ ਕੰਮ ਕਰਦੇ, ਮਤਲਬ ਉਹਨਾਂ ਚੋਂ ਹੀ ਆ ਕੋਈ?
ਹਾਂ, ਇਹਨਾਂ ਚੋਂ ਹੋ ਸਕਦਾ, ਔਰ ਬੰਦਾ ਭੇਤੀ ਆ।
ਅੱਛਾ।
ਬੰਦਾ ਬਾਹਰ ਦਾ ਨਹੀਂਗਾ।
ਅੱਛਾ।
ਬੰਦਾ ਹੈਗਾ ਤਾਂ ਭੇਤੀ ਆ, ਜਿਹੜਾ ਆਪਣੇ ਕੰਮ ਕਰਦੇ ਆ ਮੁੰਡੇ ਲਾ, ਉਹਨਾਂ ਚੋਂ ਲਾ ਲਾ ਕੋਈ, ਜਾਂ ਕੋਈ ਹੋਰ ਆਂਢ ਗੁਆਂਢ ਕੋਈ ਉਸ ਤਰ੍ਹਾਂ ਦਾ ਹੋਊਗਾ।
ਨਹੀਂ ਤੇ ਤੁਹਾਨੂੰ ਸ਼ੱਕ ਹੈਗਾ ਕਿਸੇ ਤੇ?
ਸ਼ੱਕ ਤਾਂ ਦੇਖਿਆ ਜਾਵੇ ਜਿਹੜੇ ਮੁੰਡੇ ਲੇਬਰ 'ਚ ਕੰਮ ਕਰਦੇ ਉਹਨਾਂ ਨੂੰ ਕਹਿ ਸਕਦੇ ਆ, ਹੋਰ ਤਾਂ ਬੰਦਾ ਤੀਜੇ ਬੰਦੇ ਨੂੰ ਭੇਤ ਹੀ ਨਹੀਂਗਾ ਉਹਨਾਂ ਚੀਜ਼ਾਂ ਦਾ।
ਤੇ ਜੇ ਫੜ ਲਈਏ ਤੇ ਮੰਨੇ?
ਫਿਰ ਤਾਂ ਹੋਰ ਕੀ ਚਾਹੀਦਾ ਆਪਾਂ ਨੂੰ, ਦੱਸ।
ਹਲਾ ਸਮਾਨ ਤੇਰਾ, ਬੰਦੇ ਤੇਰੇ, ਸ਼ੱਕ ਵੀ ਤੈਨੂੰ, ਤੇ ਜੇ ਮੰਨ ਲਿਆ ਤੈਨੂੰ ਫੜ ਲਈਏ ਫਿਰ?
ਫਿਰ ਹੋਰ ਕੀ ਚਾਹੀਦਾ?
ਮੰਨੇ ਤਜਰਬੇ ਨੂੰ?
ਹੋਰ ਨਜ਼ਾਰਾ ਆ ਜੇ ਫਿਰ।
ਫੜ ਦਿੰਦੇ ਆ। ਤੂੰ ਐਂ ਕਰੀਂ।
ਹਾਂ।
ਤੂੰ ਆਪਦੇ ਬੰਦਿਆਂ ਨੂੰ ਸੱਦ।
ਅੱਛਾ।
ਠੀਕ ਆ?
ਓਕੇ।
ਤੇ ਫਿਰ ਮੈਂ ਜਾਣਾਂ ਤੇ ਮੇਰਾ ਕੰਮ ਜਾਣੇ ਵੀ ਕਿਵੇਂ ਫੜਨੇ ਆ।
ਚੱਲ ਆਪਾਂ ਸ਼ਾਮੀਂ ਬੁਲਾ ਲੈਂਦੇ ਅੱਜ।
ਹਾਂ, ਉਹ ਤੇ ਹੋਰ ਤਾਂ ਨਹੀਂ ਬਾਹਰੋਂ ਕੋਈ ਆਉਂਦਾ ਜਾਂਦਾ?
ਨਾ ਨਾ, ਹੋਰ ਨਹੀਂ ਕੋਈ ਬੰਦਾ, ਬੰਦੇ ਉਹੀ ਆ।
ਹਾਂ, ਏਦਾਂ ਵੀ ਉਹਨਾਂ ਦੇ ਹੀ ਆ, ਵੀ ਅੰਦਰ ਹੀ ਆ ਬੰਦੇ, ਹੈਂ? ਫਿਰ ਕੋਈ ਗੱਲ ਨਹੀਂ, ਫਿਰ ਆਪਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਦੇ ਆ।
ਸ਼ਾਮੀਂ ਬੁਲਾ ਲਾਂ ਅੱਜ ਮੈਂ?
ਬੁਲਾ ਲਾ।
ਚਲ।
ਕੋਈ ਗੱਲ ਨਹੀਂ, ਬੁਲਾ।
ਲੈ ਮੈਂ ਕਰਦਾ ਫੋਨ।
ਹਾਂ, ਬੁਲਾ ਲਾ। ਇਹ ਤਾਂ ਮਾੜੀ ਗੱਲ ਆ ਯਾਰ, ਨੁਕਸਾਨ ਹੁੰਦਾ, ਨੁਕਸਾਨ ਇੱਕ ਤਾਂ ਉਂਝ ਮਹਿੰਗਾਈ ਬਹੁਤ ਆ।
ਹੋਰ ਕੀ ਯਾਰ। ਹੈਲੋ, ਹਾਂ ਦੀਪੂ, ਉਹ ਗੱਲ ਸੁਣ ਮੇਰੀ, ਸ਼ਾਮ ਨੂੰ 4 ਵਜੇ ਨਾ ਇੱਥੇ ਬਾਹਰ ਹਵੇਲੀ ਚ ਆਇਓ ਜੇ, ਚੰਗਾ? ਤਿੰਨੇ ਜਣੇ ਆਇਓ। ਉਹਨਾਂ ਦੂਜੇ ਦੋਵਾਂ ਨੂੰ ਲੈ ਆਈਂ ਨਾਲ, ਠੀਕ ਆ? ਹਾਂ, 404 ਆ ਜੀ।
ਕੰਮ ਆ ਕਦੇ।
ਹਾਂ, ਜ਼ਰੂਰੀ ਕੰਮ ਹੈ ਕੋਈ। ਹਾਂ, ਆ ਜਾਓ।
ਉਹ ਆ ਗਏ?
ਹਾਂਜੀ ਹਾਂਜੀ, ਆ ਜਾਓ ਜੀ, ਆਓ।
ਕੀ ਹਾਲ?
ਆ ਜਾਓ, ਬੈਠੋ।
ਠੀਕ ਠਾਕ?
ਠੀਕ ਠਾਕ।
ਆ ਗਏ ਮੁੰਡੇ?
ਆ ਗਏ, ਮਾਰਦਾ ਆਵਾਜ਼ ਮੈਂ ਇੱਕ ਮਿੰਟ।
ਲਓ।
ਓ ਦੀਪੂ ਓਏ, ਆਇਓ ਪੁੱਤ।
ਆਵੇ, ਆ ਹੀ ਗਏ।
ਆ ਜਾਓ, ਬਹਿ ਜਾਓ।
ਬਹਿ ਮੁੰਡੇ ਇੱਥੇ।
ਗੱਲ ਇਹ ਆ ਪੁੱਤਰੋ।
ਹਾਂਜੀ।
ਹਵੇਲੀ 'ਚ ਤੁਸੀਂ ਤਿੰਨੇ ਜਾਣੇ ਕੰਮ ਕਰਦੇ ਜੇ ਨਾ?
ਕਰਦੇ ਆ ਜੀ।
ਠੀਕ ਆ, ਇੱਥੇ ਡੇਲੀ ਸਮਾਨ ਚੋਰੀ ਹੁੰਦਾ ਆ। ਕਈ ਦਿਨ ਹੋ ਗਏ ਆ, ਕਦੀ ਕੋਈ ਨਿੱਕਾ ਮੋਟਾ, ਕਦੇ ਵੈਲਡਿੰਗ ਸੈੱਟ ਚੋਰੀ ਹੋ ਗਿਆ, ਕਦੀ ਕੁਛ ਚੋਰੀ ਹੋ ਗਿਆ। ਡੇਲੀ ਸਮਾਨ ਚੋਰੀ ਆ, ਕੋਈ ਨਾ ਕੋਈ ਨਿਕਲਦਾ ਇੱਥੋਂ, ਠੀਕ ਆ? ਤੇ ਇਹਦੇ ਚੋਰ ਤੁਸੀਂ ਤਿੰਨੇ ਜੀ ਮੇਰੇ ਵਾਸਤੇ ਤਾਂ। ਬੰਦਾ ਕੋਈ ਇੱਕ ਕੰਮ ਕਰਦਾ ਆ ਚੋਰੀ ਵਾਲਾ, ਤੇ ਬਟ ਮੇਰੇ ਵਾਸਤੇ ਤੁਸੀਂ ਤਿੰਨੇ ਚੋਰ ਜੇ।
ਠੀਕ।
ਇਹ ਕੀ ਪਤਾ ਹੁਣ ਵੀ ਤਿੰਨੇ ਰਲ ਕੇ ਕਰਦੇ ਆ ਕਿ ਇੱਕ ਕਰਦਾ, ਇਹ ਤਾਂ ਹੁਣ ਮਤਲਬ ਕਿ ਸ਼ੱਕ ਹੀ ਆ ਨਾ। ਹੁਣ ਇਸੇ ਕਰਕੇ ਤੁਹਾਨੂੰ ਸੱਦਿਆ ਇੱਥੇ ਵੀ ਭਾਈ ਇਹ ਕਹਿੰਦਾ ਮੇਰਾ ਹੁੰਦਾ ਨੁਕਸਾਨ ਮੇਰਾ, ਤੇ ਇਹ ਬੰਦੇ ਤਿੰਨੇ ਕੰਮ ਕਰਦੇ ਆ, ਹੋਰ ਬੰਦਾ ਹਵੇਲੀ 'ਚ ਨਾ ਕੋਈ ਆਉਂਦਾ ਨਾ ਕੋਈ ਜਾਂਦਾ, ਠੀਕ ਹੈ ਨਾ? ਤੇ ਤੁਸੀਂ ਤੁਹਾਡੇ ਤੇ ਇਹ ਤੁਸੀਂ ਤਿੰਨੇ ਚੋਰ ਆ ਇਹਦੇ ਵਾਸਤੇ, ਜਿੰਨਾ ਚਿਰ ਕੋਈ ਸਪਸ਼ਟ ਨਹੀਂ ਹੁੰਦਾ। ਜੇ ਤਾਂ ਕੋਈ ਤੁਹਾਨੂੰ ਪਤਾ ਵੀ ਕੋਈ ਗਲਤੀ ਹੋ ਗਈ ਆ, ਵੀ ਕੋਈ ਲੋੜ ਸੀ, ਤੁਸੀਂ ਕਰ ਬੈਠੇ ਆ ਲੋੜ 'ਚ, ਤੇ ਤਾਂ ਦੱਸ ਦਿਓ, ਤੇ ਜੇ ਨਹੀਂ ਤੇ ਉਹਦੇ ਵਾਸਤੇ ਤਾਂ ਭਾਈ ਤੁਸੀਂ ਤਿੰਨੇ ਹੁਣ ਚੋਰ ਆ।
ਅਸੀਂ ਚੋਰੀ ਕਰਕੇ ਕੀ ਲੈਣਾ ਵਾ? ਅਸੀਂ ਤਾਂ ਆਵਦੀ ਮਿਹਨਤ ਮਜ਼ਦੂਰੀ ਕਰਕੇ ਖਾਂਦੇ ਆ ਅਸੀਂ, ਤੇ ਸਾਨੂੰ ਚੋਰੀ ਨਾਲ ਕੀ ਮਿਲ ਜੂਗਾ? ਤੁਸੀਂ ਆਪ ਦੱਸ ਦਿਓ।
ਨਹੀਂ, ਉਹ ਤਾਂ ਕੰਮ ਤਾਂ ਕਰਦੇ ਪੁੱਤ, ਠੀਕ ਆ, ਪਰ ਉਹ ਵੀ ਤਾਂ ਕਹਿੰਦਾ ਨਾ ਵੀ ਸਮਾਨ ਚੋਰੀ ਹੁੰਦਾ ਉੱਥੋਂ।
ਸਾਨੂੰ ਤਾਂ ਇਹ ਨਹੀਂ ਪਤਾ ਚੋਰੀ ਕੀ ਹੋਇਆ ਵਾ, ਤੁਸੀਂ ਸਾਨੂੰ ਕਹੀ ਤਾਂ ਜਾਂਦੇ ਆ।
ਇਹ ਚੋਰੀ ਤੁਹਾਨੂੰ ਨਹੀਂ ਪਤਾ ਕੀ ਹੋਇਆ?
ਸਾਨੂੰ ਕੀ ਪਤਾ ਲੱਗਣਾ ਕੀ ਹੋਇਆ ਵਾ?
ਨਹੀਂ, ਦੋ ਵੈਲਡਿੰਗ ਸੈੱਟ ਲਿਆ ਸੀਗਾ ਮੈਂ, ਠੀਕ ਆ?
ਹਾਂਜੀ।
ਇੱਕ ਵੈਲਡਿੰਗ ਸੈੱਟ ਕਿੱਥੇ ਗਿਆ ਉਹ? ਉਹ ਗਾਇਬ ਹੋ ਗਿਆ ਕਿ ਨਹੀਂ ਹੋ ਗਿਆ? ਠੀਕ ਆ, ਉਹ ਜਿਹੜਾ ਉੱਥੇ ਬਲੇਡ ਲਿਆਂਦੇ ਸੀ, ਕਿੰਨਾ ਡੱਬਾ ਸੀਗਾ ਉਹ, ਅੱਧਾ ਡੱਬਾ ਉਹਦੇ ਵਿੱਚੋਂ ਗਾਇਬ ਹੋ ਗਿਆ। ਉਹ ਰਾੜਾਂ ਸੀ, ਰਾੜਾਂ ਗਾਇਬ ਹੋ ਗਈਆਂ। ਉਹ ਕੌਣ ਲਿਜਾਂਦਾ?
ਤੇ ਹੁਣ ਅਸੀਂ ਥੋੜੀ ਚੋਰੀ ਕਰਦੇ, ਤੁਸੀਂ ਸਾਨੂੰ ਕਹੀ ਜਾਂਦੇ ਆ।
ਤੇ ਜੋ ਕੰਮ ਤੁਸੀਂ ਕਰਦੇ ਹੋ, ਤੀਜਾ ਬੰਦਾ ਹੀ ਨਹੀਂ ਆਉਂਦਾ ਉੱਥੇ। ਹੱਦ ਹੋ ਗਈ ਤੁਹਾਡੇ ਵਾਲੀ।
ਅਸੀਂ ਆਵਦੀ ਰਿਪੇਅਰ ਕਰਨ ਆਉਂਦੇ, ਰਿਪੇਅਰ ਕਰਕੇ ਜਾਂਦੇ ਆ ਅਸੀਂ। ਅਸੀਂ ਹੁਣ ਚੋਰੀ ਥੋੜੀ ਕਰਦੇ ਫਿਰਦੇ ਆ।
ਤੁਸੀਂ ਸਾਡੇ ਤੇ ਨਾਂ ਲਾਈ ਜਾਂਦੇ ਆ ਕਿ ਅਸੀਂ ਸਮਾਨ ਚੋਰੀ ਕੀਤਾ ਵਾ।
ਤੇ ਹੋਰ ਰਾਜੀ ਕਿੱਥੇ ਲਾਵਾਂ ਦੱਸੋ? ਤੇ ਕੰਮ ਤੁਸੀਂ ਤਿੰਨ ਜਾਣੇ ਕਰਦੇ ਜੇ ਹਵੇਲੀ 'ਚ, ਚੌਥਾ ਬੰਦਾ ਨਹੀਂ ਆਉਂਦਾ ਜਦੋਂ, ਤੇ ਫਿਰ ਮੈਂ ਤੁਹਾਡੇ ਤੇ ਇਲਜ਼ਾਮ ਲਾਉਂਗਾ।
ਅਸੀਂ ਚੋਰੀ ਕਰਦੇ, ਤੁਸੀਂ ਦੱਸੋ? ਅਸੀਂ ਕੰਮ ਕਰਨ ਆ ਹੀ ਗਏ, ਤੁਸੀਂ ਸਾਡੇ ਤੇ ਇਲਜ਼ਾਮ ਲਾਈ ਜਾਂਦੇ ਆ।
ਤੇ ਜੋ ਸਮਾਨ ਚੋਰੀ ਹੁੰਦਾ, ਤੁਹਾਡੇ ਤੇ ਇਲਜ਼ਾਮ ਕਿੱਥੇ ਲਾਉਂਗਾ ਮੈਂ ਹੋਰ?
ਸਾਨੂੰ ਤਾਂ ਪਤਾ ਵੀ ਨਹੀਂ ਸੀ ਕੀ ਹੋਇਆ ਚੋਰੀ ਉੱਥੋਂ। ਤੁਸੀਂ ਦੱਸਿਆ ਸਾਨੂੰ ਵੀ ਸਾਡਾ ਆਹ ਚੋਰੀ ਹੋ ਗਿਆ, ਆਹ ਹੋ ਗਿਆ।
ਉਹੋ ਹੀ ਤਰੀਕਾ ਵਰਤਣਾ ਪੈਣਾ, ਇਵੇਂ ਨਹੀਂ ਗੱਲ ਸੂਤ ਆਉਣੀ।
ਤੁਸੀਂ ਤਰੀਕੇ ਵਰਤਣੇ ਵਰਤ ਲਓ।
ਓ ਯਾਰ, ਨਹੀਂ ਕਾਕਾ, ਗੁੱਸਾ ਨਹੀਂ ਕਰੀਦਾ, ਗੱਲ ਸੁਣ ਮੇਰੀ। ਉਹਦਾ ਨੁਕਸਾਨ ਹੋਇਆ, ਉਹਦੇ ਭਾਅ ਦੇ ਤਿੰਨੇ ਚੋਰ ਐ, ਤੁਸੀਂ ਹੁਣ ਮੰਨਦੇ ਨਹੀਂਗੇ। ਆਪਾਂ ਕਹਿੰਦੇ ਵੀ ਚੱਲ ਬਾਹਰ ਗੱਲ ਨਾ ਜਾਵੇ, ਆਪਣਾ ਇੱਥੇ ਹੀ ਚੱਲ ਪਰਦਾ ਰਹਿ ਜੇ, ਉਹਦਾ ਵੀ ਘਰ ਪੂਰਾ ਹੋ ਜੇ, ਤੁਹਾਡੀ ਵੀ ਬਦਨਾਮੀ ਨਾ ਹੋਵੇ, ਜਿਹੜਾ ਵੀ ਹੈਗਾ। ਆਪਾਂ ਕੋਈ ਉਹੋ ਜਿਹਾ ਤਰੀਕਾ ਵਰਤ ਲੈਂਦੇ ਆ ਵੀ ਜਿਹਦੇ ਨਾਲ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੇ, ਠੀਕ ਹੈ ਨਾ?
ਕਰ ਲਓ ਤੁਸੀਂ।
ਆਹ ਤੁਹਾਨੂੰ ਤਾਂ ਨਹੀਂ ਇਤਰਾਜ਼?
ਸਾਨੂੰ ਹਾਂਜੀ, ਹਾਂਜੀ।
ਜਾਂ ਅਸੀਂ ਬੰਦਾ ਸਾਹਮਣੇ ਲੈ ਆਈਏ, ਹੈਂ? ਤੁਹਾਨੂੰ ਨਹੀਂ ਇਤਰਾਜ਼ ਕੋਈ, ਠੀਕ ਹੈ ਨਾ?
ਨਹੀਂ, ਸਾਨੂੰ ਕੋਈ ਇਤਰਾਜ਼।
ਬਾਕੀ ਉੱਥੇ ਬੰਦਾ ਤਾਂ ਨਹੀਂ ਨਾ ਹੋਰ ਕੋਈ ਆਉਂਦਾ ਤੁਹਾਡੀ ਹਵੇਲੀ 'ਚ?
ਨਹੀਂ, ਨਹੀਂ, ਇਹੋ ਤਿੰਨੇ ਹੁੰਦੇ ਆ।
ਤਿੰਨੇ ਹੁੰਦੇ ਨਾ ਬੰਦੇ ਇਹ?
ਨਾ, ਨਾ, ਹੋਰ ਨਹੀਂ।
ਲੈ ਫਿਰ ਤਾਂ ਗੱਲ ਹੀ ਸੌਖੀ ਆ, ਫਿਰ ਤਾਂ ਕੋਈ ਵੱਡੀ ਗੱਲ ਹੀ ਨਹੀਂ ਗੀ। ਆਪਾਂ ਹੁਣੇ ਕਰ ਦਾਂਗੇ ਨਿਤਾਰਾ, ਇਹ ਕਿੱਡੀ ਗੱਲ ਹੈ।
ਕੋਈ ਨਹੀਂ, ਵੇਖ ਲਓ ਤੁਸੀਂ। ਜੋ ਨਿਆਂ ਕਰਨਾ ਤੁਸੀਂ ਕਰਕੇ ਕਰ ਦੋ, ਕਰ।
ਕਰ ਦਈਏ? ਲੈ।
ਲੈ ਵੀ ਜਵਾਨੋ, ਆ ਇੱਕੋ ਜੀਆਂ ਤਿੰਨੇ ਸੋਟੀਆਂ, ਠੀਕ ਆ?
ਹਾਂਜੀ।
ਇਹ ਤਿੰਨ ਸੋਟੀਆਂ ਇੱਕੋ ਜੀਆਂ। ਤੇ ਇਹ ਇੱਕ ਤੂੰ ਫੜ, ਇਹਨੂੰ ਫੜਾ, ਇੱਕ ਤੂੰ ਫੜ। ਇਹ ਤੁਸੀਂ ਤਿੰਨੇ ਘਰੇ ਲੈ ਜਾਣੀਆਂ ਨਾਲ, ਠੀਕ ਆ?
ਹਾਂਜੀ, ਲੈ ਜਾਂਗੇ।
ਇਹ ਤਾਂ ਕਾਫੀ ਸੌਖਾ ਇਹ, ਜੇ ਜਿਹੜਾ ਚੋਰ ਹੋਇਆ ਉਹਦੀ ਸੋਟੀ ਰਾਤੋਂ ਰਾਤ ਵੱਜ ਜਾਣੀ ਆ, ਠੀਕ ਆ ਨਾ? ਇਹ ਸਵੇਰੇ ਪਤਾ ਲੱਗ ਜਾਣਾ ਵੀ ਚੋਰ ਕਿਹੜਾ। ਇਹਦੇ 'ਚ ਵੀ ਕੋਈ ਕਲਾ ਆ,
ਠੀਕ ਹੈ।
ਠੀਕ ਹੈ।
ਠੀਕ ਹੈ ਨਾ? ਨਾ ਕੋਈ ਕਿਸੇ ਨੂੰ ਲਾਮਾ ਦੇਣ ਜੋਗਾ, ਨਾ ਕੋਈ ਲੜਾਈ, ਨਾ ਝਗੜਾ। ਇਹ ਆਪੇ ਪਤਾ ਲੱਗ ਜਾਣਾ ਵੀ ਹੁਣ ਇਹ ਚੋਰ ਕਿਹੜਾ। ਤੇ ਸਵੇਰੇ ਜਦੋਂ ਆਉਣਾ ਨਾ, ਇਹ ਸੋਟੀਆਂ ਨਾਲ ਲੈ ਕੇ ਆਉਣਾ, ਫਿਰ
ਠੀਕ ਹੈ।
ਠੀਕ ਹੈ।
ਤੁਹਾਨੂੰ ਦੱਸਾਂਗੇ ਵੀ ਚੋਰ ਕਿਹੜਾ,
ਠੀਕ।
ਠੀਕ ਹੈ।
ਠੀਕ ਹੈ ਨਾ?
ਉਹ ਆਏ ਨਾ ਫਿਰ ਥੋੜੀਆਂ ਨਾਲ ਲੈ ਕੇ ਆ ਜਾਓ ਚੰਗ, ਠੀਕ ਹੈ?
ਹਾਂਜੀ। ਠੀਕ ਹੈ।
ਚਲ ਜਾਓ ਫਿਰ।
ਠੀਕ ਹੈ। ਠੀਕ।
ਇਹ ਤਾਂ ਕੰਮ ਹੀ ਸੌਖਾ, ਤੂੰ ਤਾਂ ਐਵੇਂ ਟੈਨਸ਼ਨ ਲਈ ਜਾਂਦਾ, ਕੋਈ ਗੱਲ ਨਹੀਂ ਤੇਰਾ।
ਆ ਸਵੇਰੇ ਕਲੀਅਰ ਹੋ ਜੂ, ਆਪੇ ਪਤਾ ਲੱਗ ਜਾਣਾ ਇਹਨਾਂ ਦਾ।
ਲੈ ਆ ਹੀ ਗਏ ਤੇਰੇ ਬੰਦੇ, ਆ ਜਾਓ ਜਵਾਨੋ, ਆ ਜਾਓ,
ਆ ਗਏ ਜੀ, ਆ ਗਏ।
ਖੜ ਜਾਓ, ਆ ਜਾਓ। ਲੈ ਫੜਾ ਆਹ ਸੋਟੀ ਵਿਖਾ ਜਾਨਾ ਤੂੰ, ਲਿਆ ਹਾਂ ਵੇਖ, ਇਹ ਤਾਂ ਬਰਾਬਰ ਹੀ ਆ ਹਨਾ।
ਹੂੰ ਹੂੰ
ਆ ਲਿਆ ਜੀ, ਇਹਦੇ ਚ ਗੜਬੜ ਲੱਗ ਗਈ ਹੈ। ਇਹਨਾਂ ਨੂੰ ਜਾਣਦੀ ਹੈ ਮੁੰਡਿਆਂ ਨੂੰ ਦੋਵਾਂ ਨੂੰ ਹੈ।
ਦੋ ਮੁੰਡਿਆਂ ਭੇਜ ਦੇ ਆ। ਤੁਸੀਂ ਜਾਓ ਪੁੱਤ ਓਏ। ਚਲੋ।
ਆ ਤੁਸੀਂ ਜਾਓ ਦੋਵੇਂ, ਤੂੰ ਅੰਦਰ ਆ, ਗੱਲ ਕੋਈ ਅੰਦਰ ਪਏ ਕਰ ਲਈਏ ਗੱਲ ਹੈ।
ਚਲੋ ਅੰਦਰ ਇੱਥੇ ਕਰ ਲਾ, ਸਮਝਾ ਦਿੰਦੇ ਇੱਥੇ ਨੂੰ ਗੱਲ।
ਉਹ ਨਹੀਂ, ਅੰਦਰ ਆ ਜਾ, ਅੰਦਰ ਆ ਜਾ, ਅੰਦਰ ਆ ਤੂੰ
ਹਾਂ, ਅੰਦਰ ਆ ਚੱਲੀਏ। ਆ ਜਾ,
ਆ ਜਾਓ ਵੀ ਹੁਣ, ਆ ਜਾ ਭਾਊ।
ਇੱਧਰ ਆ, ਗੱਲ ਸੁਣ।
ਲੈ ਵੀ ਗੱਲ ਸੁਣ,
ਦੱਸ।
ਤੈਨੂੰ ਆ ਸੋਟੀ ਇਹਦੇ ਬਰਾਬਰ ਦਿੱਤੀ ਸੀਗੀ ਹੈ, ਬਰਾਬਰ ਹੀ ਦਿੱਤੀਆਂ ਸੀ ਨਾ ਤਿੰਨੇ ਤੁਹਾਨੂੰ,
ਹਾਂਜੀ। ਹਾਂਜੀ, ਬਰਾਬਰ ਦਿੱਤੇ।
ਵਿਖਾ ਕੇ ਦਿੱਤੀਆਂ ਸੀ ਨਾ?
ਹਾਂਜੀ।
ਤੇ ਆ ਤੇਰੇ ਵਾਲੀ ਸੋਟੀ ਘਟੀ ਕਿਵੇਂ?
ਮੈਂ ਜੀ ਮੈਨੂੰ ਡਰ ਸੀ ਜੀ ਵੀ ਕਿਤੇ ਸੋਟੀ ਵੱਡੀ ਨਾ ਹੋ ਜਾਏ ਤੇ ਮੈਂ ਵਰਤੀ।
ਤੂੰ ਵੱਡੀ ਆ ਨਾ, ਇਹਦਾ ਮਤਲਬ ਫਿਰ ਤੂੰ ਸਮਾਨ ਲੈ ਕੇ ਗਿਆ ਨਾ।
ਹਾਂਜੀ।
ਚੋਰੀ ਤੂੰ ਕੀਤੀ ਹੈ ਨਾ?
ਮੈਨੂੰ ਮਾਫ ਕਰ ਦਿਓ ਜੀ, ਮੈਂ ਗਾਂਹ ਤੋਂ ਨਹੀਂ ਕਰਦਾ ਜੀ। ਇੱਕ ਵਾਰੀ ਮਾਫ ਕਰ ਦਿਓ ਜੀ, ਬਹੁਤ ਵੱਡੀ ਗਲਤੀ ਹੋ ਗਈ ਮੇਰੇ ਤੋਂ ਕਰਕੇ।
ਨਹੀਂ ਪੁੱਤ, ਨਹੀਂ ਪੁੱਤ, ਗੱਲ ਸੁਣ, ਐਡਾ ਸੋਹਣਾ ਮੁੰਡਾ ਤੂੰ ਹੈ, ਤੇ ਵੇ ਇਹ ਕੀ ਕਾਹਤੋਂ ਪੁੱਤ ਇਹ ਕੰਮ ਕਾਹਤੋਂ ਕਰਦਾ ਤੂੰ? ਇੱਕ ਕਿੰਨਾ ਗੁਣ ਆ ਤੇਰੇ ਕੋਲੇ। ਮੈਂ ਤਾਂ ਉਹਦੇ ਹਿਸਾਬ ਲਾ ਲਿਆ ਸੀ ਤੇਰੇ ਸੂਟਾਂ ਬੂਟਾਂ ਪੱਗਾਂ ਤੋਂ, ਉਹ ਨਾਲ ਦੇ ਤਾਂ ਤੇਰੇ ਰੋਲੇ ਫਿਰਦੇ ਸੀ, ਕੰਮਾਂ 'ਚ ਰੋਲੇ ਫਿਰਦੇ ਸੀ ਕਿ ਤੂੰ ਟੌਰ ਸ਼ਕੀਨੀ ਲਾ ਕੇ ਫਿਰਦਾ ਸੀਗਾ, ਟੂਟੀ ਵਾਲੀ ਪੱਗ ਬੰਨੀ ਸੀ, ਬੂਟ ਪਾਏ ਸੀਗੇ। ਕੰਮ ਕਰਨ ਵਾਲੇ ਬੰਦਾ ਇੰਨੀ ਟੌਰ ਥੋੜੀ ਕੱਢਦਾ ਜਿੰਨੀ ਤੂੰ ਕੱਢੀ ਫਿਰਦਾ। ਤੇ ਮੇਰਾ ਤਾਂ ਪਤਾ ਉੱਥੇ ਲੱਗ ਗਿਆ, ਮੈਂ ਫਿਰ ਵੀ ਕਿਹਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ, ਵੀ ਆ ਸਬੂਤ ਮਿਲਣਾ ਬਹੁਤ ਜ਼ਰੂਰੀ ਸੀ, ਸਬੂਤ ਬਿਨਾਂ ਨਹੀਂ ਸੀ ਗੱਲ ਬਣਦੀ। ਪਰ ਇਹ ਤੂੰ ਕਾਹਤੋਂ ਕਰਦਾ ਪੁੱਤ?
ਜੀ ਮਾੜੀ ਸੰਗਤ 'ਚ ਰਹਿ ਰਹਿ ਕੇ ਜੀ ਉਹਨਾਂ ਨੇ ਮੈਨੂੰ ਨਸ਼ੇ ਤੇ ਲਾਤਾ ਜੀ, ਤੇ
ਓਹੋ ਬਸ
ਤਾਂ ਕਰਕੇ ਜੀ।
ਨਸ਼ਾ ਵੀ ਕਰ ਲੈਣਾ?
ਹਾਂਜੀ।
ਯਾਰ, ਵੇਖਣ ਨੂੰ ਤਾਂ ਨਹੀਂ ਲੱਗਦਾ ਵੀ ਤੂੰ ਨਸ਼ਾ ਕਰਦਾ।
ਜੀ, ਉਹ ਮਾੜੀ ਸੰਗਤ 'ਚ ਰਹਿ ਰਹਿ ਕੇ ਉਹਨਾਂ ਨੇ ਮੈਨੂੰ ਵੀ ਲਾਤਾ ਜੀ।
ਬਚ ਜਾ ਪੁੱਤ।
ਪੁੱਤ, ਦੱਸਾਂ ਕੀ ਆ, ਨਿੱਕੇ ਨਿੱਕੇ ਤੁਹਾਡੀ ਉਮਰਾਂ ਅਜੇ।
ਹਾਂਜੀ।
ਠੀਕ ਹੈ, ਅਜੇ ਬਹੁਤ ਲੰਮੀ ਜ਼ਿੰਦਗੀ ਹੈ। ਹੁਣ ਤੋਂ ਨਸ਼ਿਆਂ ਦੀ ਦਲਦਲ 'ਚ ਪੈ ਗਏ ਨਾ ਤੁਸੀਂ, ਤੇ ਸਾਰੇ ਬੇੜਾ ਗਰਕ ਹੋ ਜਾਣਾ। ਠੀਕ ਹੈ, ਪਰਿਵਾਰ ਵੀ ਤੁਹਾਡਾ ਪਿੱਛੇ ਰਹੂਗਾ, ਤੁਸੀਂ ਵੀ ਰਹੋਗੇ, ਸਾਰੀ ਜ਼ਿੰਦਗੀ ਰੁਲ ਜਾਣੀ ਹੈ। ਚੰਗੇ ਤਾਂ ਹੀ ਰਹੋਗੇ ਮੇਰਾ ਪੁੱਤ, ਛੱਡ ਦੋ ਇਹਨਾਂ ਚੀਜ਼ਾਂ ਨੂੰ।
ਭਾਊ ਜੀ, ਨਿੱਕਾ ਜਿਹਾ ਜਵਾਕ ਵੇਖ, ਕਿੱਡਾ ਸੋਹਣਾ ਮੁੰਡਾ। ਇਹ ਕਿਤੇ ਬੁਰੀ ਸੰਗਤ 'ਚ ਫਸ ਹੀ ਗਿਆ, ਪਰ ਕਹਿੰਦੇ ਨਾ ਵੀ ਮਾਫੀ ਮੰਗਣ ਵਾਲਾ ਵੀ ਵੱਡਾ ਤੇ ਜਿਹੜਾ ਮਾਫ ਕਰਦਾ ਉਦੋਂ ਵੀ ਵੱਡਾ ਹੁੰਦਾ ਹੈ। ਤੇ ਮੇਰਾ ਤਾਂ ਇਰਾਦਾ ਵੀ ਮੁੰਡੇ ਨੂੰ ਮੌਕਾ ਦੇਣਾ ਚਾਹੀਦਾ ਇੱਕ। ਤੇ ਚਲੋ ਇਹ ਗਲਤੀ ਵੀ ਮੰਨ ਲਈ ਹੈ, ਚਲੋ ਆਪਦੀ ਭਾਵੇਂ ਚਲੋ ਪਹਿਲਾਂ ਨਹੀਂ ਮੰਨਿਆ, ਮੰਨ ਲਈ ਹੈ। ਤੇ ਕਹਿੰਦੇ ਵੀ ਜਿਹੜਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ, ਭੁੱਲਿਆ ਨਹੀਂ ਹੁੰਦਾਗਾ। ਤੇ ਮੇਰਾ ਵੀਰ ਇਹਦਾ, ਇਹਨੂੰ ਇੱਕ ਵਾਰ ਮੌਕਾ ਦਿਓ ਇੱਕ ਇਹਨੂੰ। ਤੇ ਪੁੱਤ ਸਾਰੀ ਜ਼ਿੰਦਗੀ ਰੁਲ ਜੂਗਾ, ਜਵਾਕਾਂ ਦੀ ਵੀ ਰੁਲ ਜੂਗੀ, ਸਮਝ ਗਿਆ ਨਾ? ਤੇ ਜੇ ਤਾਂ ਵੇਖ ਲਾ ਬੰਦਾ ਬਣਨਾ ਹੈ, ਤੇ ਫਿਰ ਤਾਂ ਮੈਂ ਭਾਊ ਜੀ ਨੂੰ ਕਹਿ ਦਿੰਦਾ। ਤੇ ਜੇ ਐਵੇਂ ਹੀ ਚੱਲਣਾ, ਐਵੇਂ ਹੀ ਚੋਰੀਆਂ ਕਚਾਰੀਆਂ ਕਰਨੀਆਂ, ਫਿਰ ਤੁਹਾਡਾ ਰਾਹ ਹੋਰ ਆ, ਥਾਣਾ ਕਥਾਣਾ ਜਾਂਦਾ, ਫਿਰ ਉਧਰਲੇ ਪਾਸੇ ਨੂੰ ਤੁਰ ਪਈ।
ਮੈਂ ਗਾਂਹ ਤੋਂ ਨਹੀਂ ਕਰਦਾ ਜੀ, ਇੱਕ ਵਾਰੀ ਕਹਿ ਦਿਓ ਉਹਨਾਂ ਨੂੰ ਮਾਫ ਕਰ ਦੇਣਗੇ, ਮੈਂ ਗਾਂਹ ਤੋਂ ਨਹੀਂ ਕਰਦਾ।
ਪੱਕੀ ਗੱਲ ਹੈ?
ਨਹੀਂ ਕਰਦਾ।
ਪੱਕੀ ਗੱਲ ਹੈ? ਲਾਂਭਾ ਤਾਂ ਨਹੀਂ ਆਉਂਦਾ ਤੇਰਾ ਗਾਂਹ ਤੋਂ?
ਨਹੀਂ ਆਉਂਦਾ।
ਲੈ ਕੋਈ ਗੱਲ ਨਹੀਂ ਭਾਊ ਜੀ, ਇੱਕ ਵਾਰ ਨੂੰ ਮਾਫ ਕਰੋ।
ਚਲੋ ਤੁਸੀਂ ਕਹਿੰਦੇ ਜੋ ਮੈਂ ਕਰ ਦਿੰਦਾ ਮਾਫ, ਕੋਈ ਚੱਕਰ ਨਹੀਂਗਾ।
ਹਾਂ।
ਤੇ ਮੇਰਾ ਪੁੱਤ ਗਾਂਹ ਨੂੰ ਵਧੀਆ ਤਰੀਕੇ ਨਾਲ ਕੰਮ ਕਰਨਾ ਹੈ, ਚੋਰੀਆਂ ਚਾਰੀਆਂ ਤੋਂ ਦੂਰ ਰਹਿਣਾ, ਨਸ਼ੇ ਪੱਤੇ ਦੇ ਨੇੜੇ ਨਹੀਂ ਲੱਗਣਾ, ਠੀਕ ਹੈ?
ਹਾਂਜੀ।
ਹਾਂ, ਤੈਨੂੰ ਕਿਸੇ ਚੀਜ਼ ਦੀ ਲੋੜ ਆ, ਦਵਾਈ ਦੱਪੇ ਦੀ ਲੋੜ ਆ ਤੈਨੂੰ, ਕਿ ਕੋਈ ਵੀ, ਤੂੰ ਬੇਝਿਜਕ ਦੱਸ, ਭਾਊ ਨੂੰ ਦੱਸ, ਮੈਨੂੰ ਦੱਸ, ਤੈਨੂੰ ਕੋਈ ਲੋੜ ਆ, ਅਸੀਂ ਤੇਰੇ ਕੋਲ ਹਾਜ਼ਰ ਬੈਠੇ ਆ, ਠੀਕ ਆ? ਪਰ ਇਹੋ ਜਿਹਾ ਕੰਮ ਨਹੀਂ ਕਰਨਾ, ਠੀਕ ਆ?
ਠੀਕ।
ਚੱਲ ਠੀਕ ਆ, ਸ਼ਾਬਾਸ਼, ਸ਼ਾਬਾਸ਼ ਮੇਰਾ ਪੁੱਤ, ਕੋਈ ਗੱਲ ਨਹੀਂ।
ਮੇਰੀ ਗੱਲ ਤਾਂ ਸੁਣੋ ਜੀ।
ਹਾਂ।
ਤੇ ਮੈਂ ਚੋਰੀ ਤਾਂ ਕਰ ਹੀ ਲੈਣਾ ਜੀ। ਹਾਂ। ਪੈਸੇ ਵੀ ਲੈਣਾ ਯਾਰ।